ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਇਸ ਵਕਤ ਦੀ ਨਿਕਲ ਕੇ ਆ ਰਹੀ ਹੈ। ਚਾਰ ਨਵੇਂ ਕੈਨੇਡਾ ਪਰਮਾਨੈਂਟ ਰੈਜ਼ੀਡੈਂਸੀ ਮਾਰਗ 2025 ਵਿੱਚ ਅੱਗੇ ਨਿਕਲ ਕੇ ਆ ਰਹੇ ਨੇ। ਕੈਨੇਡਾ ਸਾਲਾਨਾ ਇਮੀਗ੍ਰੇਸ਼ਨ ਟੀਚਿਆਂ ਵਿੱਚ ਕਮੀ ਦੇ ਬਾਵਜੂਦ 2025 ਵਿੱਚ ਚਾਰ ਨਵੇਂ ਸਥਾਈ PR ਮਾਰਗਾਂ ਦੀ ਸ਼ੁਰੂਆਤ ਕਰਨ ਜਾ ਰਿਹਾ ਹੈ। ਇਹ ਨਵੇਂ ਪ੍ਰੋਗਰਾਮ ਲੇਬਰ ਦੀ ਘਾਟ ਨੂੰ ਹੱਲ ਕਰਨ, ਭਾਸ਼ਾਈ ਵਿਭਿੰਨਤਾ ਨੂੰ ਉਤਸ਼ਾਹਤ ਕਰਨ ਅਤੇ ਕੈਨੇਡਾ ਦੇ ਭਾਈਚਾਰਿਆਂ ਦੀ ਦੇਖਭਾਲ ਤੇ ਆਰਥਿਕ ਲੋੜਾਂ ਨੂੰ ਪੂਰੀਆਂ ਕਰਨ ਲਈ ਤਿਆਰ ਕੀਤਾ ਗਿਆ। Immigration, Refugee and Citizenship Canada IRCC ਨੇ ਇਹ ਨਵੇਂ ਪ੍ਰੋਗਰਾਮ ਦੇ ਇਮੀਗ੍ਰੇਸ਼ਨ ਫਾਰਮ ਕੇਅਰ ਦੀ ਇੱਕ ਮਹੱਤਵਪੂਰਨ ਤਬਦੀਲੀ ਦੀ ਨਿਸ਼ਾਨਦੇਹੀ ਕਰਨਗੇ, ਸੁਚਾਰੂ ਕਮਿਊਨਿਟੀ ਕੇਂਦਰਿਤ ਮਾਰਗਾਂ ਤੇ ਧਿਆਨ ਵੀ ਕੇਂਦਰਿਤ ਕਰਨਗੇ। ਤੇ ਇਸ ਲੇਖ ਵਿੱਚ ਜਿੱਥੇ ਅਸੀਂ ਅੱਜ ਤੁਹਾਨੂੰ ਚਾਰ ਮਾਰਗਾਂ ਦੀ ਪੜਚੋਲ ਕਰਾਂਗੇ, ਦੋ ਵਧੇ ਹੋਏ ਦੇਖਭਾਲ ਵਾਲੇ ਪਾਇਲਟ ਪ੍ਰੋਗਰਾਮ, ਦੋ ਕਮਿਊਨਿਟੀ ਕੇਂਦਰਿਤ ਇਮੀਗ੍ਰੇਸ਼ਨ ਪਾਇਲਟ ਅਤੇ ਉਹ ਮੌਕੇ ਜੋ ਉਹ 2025 ਵਿੱਚ ਚਾਹਵਾਨ ਪ੍ਰਵਾਸੀਆਂ ਨੂੰ ਵਾਅਦਾ ਕਰਦੇ ਨੇ, ਜਿਸ ਵਿੱਚ ਵਧੇ ਹੋਏ care giver pilot program, rural communities immigration pilot, francophone community immigration pilot program। ਅਨੁਮਾਨਿਤ ਲਾਂਚ ਅਤੇ ਚੁਣੌਤੀਆਂ। ਵਧੇ ਹੋਏ ਕੇਅਰ ਗਿਵਰ ਪਾਇਲਟ ਪ੍ਰੋਗਰਾਮ, ਦੋ ਵਧੇ ਹੋਏ ਦੇਖਭਾਲ ਕਰਨ ਵਾਲੇ ਪਾਇਲਟ ਹੋਮ ਕੇਅਰ ਵਰਕਰਾਂ ਦੇ ਲਈ ਇੱਕ ਗੇਮ ਚੇਂਜਰ ਨੇ, ਜੋ ਉਹਨਾਂ ਨੂੰ ਕੈਨੇਡਾ ਵਿੱਚ ਆਪਣੇ ਆਉਣ ਤੇ ਸਥਾਈ ਨਿਵਾਸ ਸੁਰੱਖਿਆ ਦੇ ਕਾਰਨ ਯੋਗ ਬਣਾਉਂਦੇ ਨੇ। ਇਹਨਾਂ ਪਾਇਲਟਾਂ ਦਾ ਟੀਚਾ ਦੇਸ਼ ਭਰ ਵਿੱਚ ਪੇਸ਼ੇਵਰ ਦੇਖਭਾਲ ਸੇਵਾਵਾਂ ਦੀ ਵਧ ਰਹੀ ਮੰਗ ਨੂੰ ਪੂਰਾ ਕਰਦੇ ਹੋਏ PR ਪ੍ਰਕਿਰਿਆ ਨੂੰ ਸਰਲ ਬਣਾਉਣਾ ਹੈ। ਇਨਹਾਂਸ ਕੇਅਰ ਗਿਵਰ ਪਾਇਲਟ ਕੀ ਨੇ? ਇਹ ਵਧੇ ਹੋਏ ਕੇਅਰ ਗਿਵਰ ਪਾਇਲਟ ਪ੍ਰੋਗਰਾਮ ਮੌਜੂਦਾ ਹੋਮ ਚਾਈਲਡ ਕੇਅਰ ਪ੍ਰੋਵਾਈਡਰ ਪਾਇਲਟਾਂ ਅਤੇ ਹੋਮ ਸਪੋਰਟ ਵਰਕਰ ਪਾਇਲਟ ਦਾ ਇੱਕ ਵਿਕਾਸ ਹੈ। ਪੁਰਾਣੇ ਸੰਸਕਰਣਾਂ ਦੇ ਉਲਟ ਨਵੇਂ ਪ੍ਰੋਗਰਾਮ ਦੇਖਭਾਲ ਕਰਨ ਵਾਲਿਆਂ ਨੂੰ ਇਹ ਕਰਨ ਦੀ ਇਜਾਜ਼ਤ ਦੇਣਗੇ: ਕੈਨੇਡਾ ਪਹੁੰਚਣ ਤੇ ਤੁਰੰਤ ਸਥਾਈ ਨਿਵਾਸ ਪ੍ਰਾਪਤ ਕਰੋਗੇ। ਅਰਧ ਸੁਤੰਤਰ ਵਿਦਿਆਰਥੀ ਅਤੇ ਵਿਅਕਤੀ ਅਤੇ ਸੱਟਾਂ ਜਾਂ ਬਿਮਾਰੀਆਂ ਤੋਂ ਠੀਕ ਹੋਣ ਵਾਲੇ ਲੋਕਾਂ ਨੂੰ ਸਥਾਈ ਜਾਂ ਪਾਰਟ ਟਾਈਮ ਦੇਖਭਾਲ ਦੀ ਪੇਸ਼ਕਸ਼ ਕਰਨ ਵਾਲੀ ਸੰਸਥਾਵਾਂ ਲਈ ਕੰਮ ਕਰੋ। ਭਰੋਸੇਮੰਦ ਰੁਜ਼ਗਾਰਦਾਤਾਵਾਂ ਦੇ ਲਈ ਨਿਰਵਿਘਨ ਤਬਦੀਲੀ। ਤਬਦੀਲੀਆਂ ਨਾ ਸਿਰਫ ਦੇਖਭਾਲ ਕਰਨ ਵਾਲਿਆਂ ਦੀ ਨੌਕਰੀਆਂ ਸੁਰੱਖਿਆ ਨੂੰ ਸੰਬੋਧਿਤ ਕਰਦੀਆਂ ਨੇ, ਬਲਕਿ PR ਤੱਕ ਸਿੱਧੀ ਪਹੁੰਚ ਵੀ ਪ੍ਰਦਾਨ ਕਰਦੀਆਂ ਨੇ, ਉਹਨਾਂ ਰੁਕਾਵਟਾਂ ਨੂੰ ਘਟਾਉਂਦੀਆਂ ਹਨ ਜਿਨ੍ਹਾਂ ਦਾ ਉਹਨਾਂ ਦਾ ਪਹਿਲਾਂ ਹੀ ਉਹਨਾਂ ਨੂੰ ਕਰਨਾ ਪਿਆ। ਨਵੇਂ ਕੇਅਰ ਗਿਵਰ ਪਾਇਲਟ ਤੇ ਬੁਨਿਆਦੀ ਯੋਗਦੰਡ ਮਾਪ। ਭਾਸ਼ਾ ਦੀ ਮੁਹਾਰਤ, ਕੈਨੇਡਾ ਲੈਂਗੁਏਜ ਬੈਂਚਮਾਰਕ CLB ਘੱਟੋ ਘੱਟ 4 ਦਾ ਸਕੋਰ ਪ੍ਰਾਪਤ ਕਰੋ। ਵਿੱਦਿਅਕ ਯੋਗਤਾ, ਹਾਈ ਸਕੂਲ ਡਿਪਲੋਮਾ ਬਰਾਬਰ ਸਿੱਖਿਆ ਪ੍ਰਾਪਤ ਕਰੋ। ਕੰਮ ਦਾ ਤਜਰਬਾ, ਦੇਖਭਾਲ ਕਰਨ ਵਿੱਚ ਤਾਜ਼ਾ ਸੰਬੰਧਿਤ ਅਨੁਵਾਦ। ਤੇ ਇਹਦੇ ਨਾਲ ਹੀ ਦੱਸ ਦਈਏ ਕਿ ਨੌਕਰੀ ਦੀ ਪੇਸ਼ਕਸ਼ canada ਵਿੱਚ ਹੋਮ ਕੇਅਰ ਸੈਕਟਰ ਵਿੱਚ ਫੁੱਲ ਟਾਈਮ ਨੌਕਰੀ ਦੀ ਪੇਸ਼ਕਸ਼ ਸੁਰੱਖਿਅਤ ਕਰਦਾ ਹੈ। ਇਹਨਾਂ ਲੋੜਾਂ ਦਾ ਉਦੇਸ਼ ਇਹ ਯਕੀਨੀ ਬਣਾਉਣਾ, ਦਿਲਚਸਪ ਰੱਖਣ ਲਈ ਬਿਨੈਕਾਰ ਘੱਟੋ ਘੱਟ ਉਪਰੋਕਤ ਚਾਰ ਸਾਬਤ ਕਰਨ ਵਾਲੇ ਸਹਾਇਕ ਦਸਤਾਵੇਜ਼ ਇਕੱਠੇ ਕਰ ਸਕਦੇ ਨੇ। ਹਾਲਾਂਕਿ ਪੂਰੇ ਵੇਰਵਿਆਂ ਦਾ ਐਲਾਨ ਕਰਨਾ ਬਾਕੀ ਹੈ। ਇਹ ਪਾਇਲਟ ਮਹੱਤਵਪੂਰਨ ਕਿਉਂ ਨੇ? ਨਵੇਂ ਕੇਅਰ ਗਿਵਰ ਪਾਇਲਟ ਪੇਸ਼ਾਵਰ ਦੇਖਭਾਲ ਕਰਨ ਵਾਲਿਆਂ ਦੀ canada ਦੀ ਸਭ ਤੋਂ ਵੱਧ ਮੰਗ ਰਹੀ ਹੈ ਤੇ ਪੂਰਾ ਮੰਗ ਕਰਨ ਲਈ ਇੱਕ ਮਹੱਤਵਪੂਰਨ ਕਦਮ ਹੈ, ਖਾਸ ਕਰਕੇ ਘਰੇਲੂ ਦੇਖਭਾਲ ਸੇਵਾਵਾਂ। ਇੱਕ ਹੁਨਰਮੰਦ ਕਾਮਿਆਂ ਦੇ ਲਈ ਇੱਕ ਆਕਰਸ਼ਿਤ ਇਮੀਗ੍ਰੇਸ਼ਨ ਮਾਰਗ ਪ੍ਰਾਪਤ ਕਰਦੇ ਨੇ ਜੋ ਕਮਿਊਨਿਟੀ ਦੀ ਦੇਖਭਾਲ ਵਿੱਚ ਯੋਗਦਾਨ ਪਾਉਂਦੇ ਨੇ, canada ਵਿੱਚ ਜੀਵਨ ਬਣਾਉਣਾ ਚਾਹੁੰਦੇ ਨੇ। Rural communities immigration pilot Canada ਦੇ ਪੇਂਡੂ ਖੇਤਰਾਂ ਵਿੱਚ ਰੂਰਲ ਕਮਿਊਨਿਟੀ ਇਮੀਗ੍ਰੇਸ਼ਨ ਪਾਇਲਟ ਦੁਆਰਾ ਇੱਕ ਮਹੱਤਵਪੂਰਨ ਹੁਲਾਰਾ ਪ੍ਰਾਪਤ ਹੋਣ ਲਈ ਤਿਆਰ ਕੀਤਾ ਗਿਆ ਹੈ। ਪੇਂਡੂ ਅਤੇ ਉੱਤਰੀ ਇਮੀਗ੍ਰੇਸ਼ਨ ਪਾਇਲਟ ਦੀ ਸਫਲਤਾ ਤੋਂ ਬਾਅਦ ਤਿਆਰ ਕੀਤੀ ਗਈ ਇਹ ਪਹਿਲਕਦਮੀ ਛੋਟੇ, ਘੱਟ ਸੇਵਾ ਵਾਲੇ ਭਾਈਚਾਰੇ ਤੇ ਹੁਨਰਮੰਦ ਵਿਦੇਸ਼ੀ ਕਾਮਿਆਂ ਨੂੰ ਆਕਰਸ਼ਿਤ ਕਰਨ ਤੇ ਉਹਨਾਂ ਦੇ ਬਰਾਬਰ ਰੱਖਣ ਲਈ ਤਿਆਰ ਕੀਤਾ ਗਿਆ ਹੈ। ਰੂਰਲ ਕਮਿਊਨਿਟੀਜ਼ ਇਮੀਗ੍ਰੇਸ਼ਨ ਪਾਇਲਟ ਕੀ ਹੈ? 2024 ਦੇ ਅਖੀਰ 'ਚ ਲਾਂਚ ਹੋਣ ਤੇ ਨਿਰਯਾਤ ਕੀਤਾ ਗਿਆ ਸੀ, ਪਰ ਹੁਣ 2025 ਵਿੱਚ ਖੁੱਲ੍ਹਣ ਦੀ ਉਮੀਦ ਹੈ, ਕਿਉਂਕਿ ਅਸੀਂ ਪਹਿਲਾਂ ਹੀ ਦਸੰਬਰ ਮਹੀਨੇ ਵਿੱਚ ਦਾਖਲ ਹੋ ਚੁੱਕੇ ਹਾਂ। ਇਹ ਪ੍ਰੋਗਰਾਮ ਪੇਂਡੂ ਭਾਈਚਾਰੇ ਨੂੰ ਨਵੇਂ ਆਏ ਲੋਕਾਂ ਨੂੰ ਜੋੜਨ ਤੇ ਕੇਂਦਰਿਤ ਕਰਦਾ ਹੈ, ਮਜ਼ਦੂਰਾਂ ਦੀ ਘਾਟ ਨੂੰ ਪੂਰਾ ਕਰਦਾ ਹੈ, ਸਥਾਈ ਨਿਵਾਸ ਮਾਰਗ ਪ੍ਰਦਾਨ ਤੇ ਪਾਇਲਟ ਦਾ ਉਦੇਸ਼ ਸਥਾਨਕ ਕਾਰੋਬਾਰਾਂ ਨੂੰ ਹੁਨਰਮੰਦ ਕਾਮੇ ਲੱਭਣ ਵਿੱਚ ਮਦਦ ਕਰਨਾ, ਦਿਹਾਤੀ ਖੇਤਰਾਂ ਵਿੱਚ ਪ੍ਰਵਾਸੀ ਲੰਮੇ ਸਮੇਂ ਤੋਂ ਵਸੇਬੇ ਦੀ ਯਕੀਨੀ ਬਣਾਉਣ। ਪ੍ਰੋਗਰਾਮਾਂ ਸਥਾਨਕ ਭਾਈਚਾਰਿਆਂ ਨਾਲ ਸਹਿਯੋਗ ਤੇ ਜ਼ੋਰ ਦਿੰਦਾ ਤੇ ਉਹਨਾਂ ਨੂੰ ਲੋੜੀਂਦੇ ਕਾਮਿਆਂ ਦੇ ਕਿਸਮਾਂ ਦੀ ਪਹਿਚਾਣ ਕਰਨ ਤੇ ਸਥਾਨਕ ਕਰਮਚਾਰੀਆਂ ਵਿੱਚ ਉਹਨਾਂ ਦੇ ਏਕੀਕਰਨ ਦੀ ਸਹੂਲਤ ਕਰਨ ਦੀ ਪ੍ਰਦਾਨ ਕਰਦਾ ਹੈ। ਤੇ ਫਰੈਂਕੋਫੋਨ ਕਮਿਊਨਿਟੀ ਇਮੀਗ੍ਰੇਸ਼ਨ ਪਾਇਲਟ ਭਾਸ਼ਾਈ ਵਿਭਿੰਨਤਾ ਨੂੰ ਉਤਸ਼ਾਹਤ ਕਰਨਾ ਤੇ ਕਿਊਬਕ ਤੋਂ ਬਾਹਰ ਫਰੈਂਕੋਫੋਨ ਘੱਟ ਗਿਣਤੀ ਭਾਈਚਾਰੇ ਦਾ ਸਮਰਥਨ ਕਰਨਾ ਫਰੈਂਕੋਫੋਨ ਕਮਿਊਨਿਟੀ ਇਮੀਗ੍ਰੇਸ਼ਨ ਪਾਇਲਟ ਦਾ ਕੇਂਦਰ ਵਿੱਚ ਹੈ। ਫਰੈਂਕੋਫੋਨ ਕਮਿਊਨਿਟੀ ਇਮੀਗ੍ਰੇਸ਼ਨ ਪਾਇਲਟ ਹੈਗੀ ਹੈ। ਇਹ ਪਾਇਲਟ ਪੂਰੇ canada ਵਿੱਚ ਫਰੈਂਕੋਫੋਨ ਘੱਟ ਗਿਣਤੀ ਭਾਈਚਾਰੇ ਵਿੱਚ ਵਸਣ ਵਾਲੇ ਫ੍ਰੈਂਚ ਬੋਲਣ ਵਾਲੇ ਪ੍ਰਵਾਸੀਆਂ ਦੀ ਗਿਣਤੀ ਨੂੰ ਵਧਾਉਣ ਤੇ ਕੇਂਦਰਿਤ ਕਰਦਾ। ਇਸ ਦਾ ਉਦੇਸ਼ ਫਰੈਂਕੋਫੋਨ ਭਾਈਚਾਰੇ ਦੇ ਆਰਥਿਕ ਵਿਕਾਸ ਦਾ ਸਮਰਥਨ ਕਰੋ, ਕਿਊਬਕ ਤੋਂ ਬਾਹਰ ਫ੍ਰੈਂਚ ਬੋਲਣ ਵਾਲੇ ਆਬਾਦੀ ਤੇ ਜਨਸੰਖਿਆ ਭਾਰ ਨੂੰ ਬਹਾਲ ਕਰੋ, ਵਧਾਓ। ਪਾਇਲਟ canada ਵਿੱਚ ਵਿਸ਼ਾਲ ਫਰੈਂਕੋਫੋਨ ਇਮੀਗ੍ਰੇਸ਼ਨ ਨੀਤੀ ਦੇ ਤਹਿਤ ਦੇਸ਼ ਦੀ ਸੱਭਿਆਚਾਰ ਤੇ ਭਾਸ਼ਾਈ ਵਿਭਿੰਨਤਾ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰਦਾ। ਪ੍ਰੋਗਰਾਮ ਦੀ ਮੁੱਖ ਵਿਸ਼ੇਸ਼ਤਾ ਆਰਥਿਕ ਵਿਕਾਸ, ਫਰੈਂਕੋਫੋਨ ਸਮੁਦਾਇ ਨੂੰ ਵਧਣ ਫੁੱਲਣ ਵਿੱਚ ਮਦਦ ਕਰਨ ਲਈ ਹੁਨਰਮੰਦ ਕਾਮਿਆਂ ਨੂੰ ਆਕਰਸ਼ਿਤ ਕਰੋ। ਸੱਭਿਆਚਾਰਕ ਸੰਭਾਲ, ਕਿਊਬਕ ਤੋਂ ਬਾਹਰ ਫ੍ਰੈਂਚ ਬੋਲਣ ਵਾਲੇ ਆਬਾਦੀ ਨੂੰ ਸਥਿਰ ਯਕੀਨੀ ਬਣਾਉਣ ਲਈ ਜਨਸੰਖਿਆ ਵਾਧਾ, ਘੱਟ ਗਿਣਤੀ ਭਾਈਚਾਰੇ ਵਿੱਚ ਫ੍ਰੈਂਚ ਬੋਲਣ ਵਾਲੇ ਨਿਵਾਸੀਆਂ ਦੀ ਗਿਣਤੀ ਨੂੰ ਵਧਾਉਣਾ। ਇਹ ਪ੍ਰੋਗਰਾਮ ਦੋ ਭਾਸ਼ਾਈ ਤੇ ਬਹੁ ਸੱਭਿਆਚਾਰਕ ਸਮਾਜ ਨੂੰ ਉਤਸ਼ਾਹਤ ਕਰਨ ਲਈ canada ਲਈ ਵਚਨਬੱਧਤਾ ਨਾਲ ਮੇਲ ਖਾਂਦਾ ਹੈ। ਅਨੁਮਾਨਿਤ ਲਾਂਚ ਚੁਣੌਤੀਆਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਦੇ ਵਿੱਚ ਖਾਸ ਤੌਰ ਤੇ ਕੈਨੇਡਾ 2025 ਇਮੀਗ੍ਰੇਸ਼ਨ ਪੱਧਰੀ ਯੋਜਨਾ ਵਿੱਚ ਆਰਥਿਕ ਇਮੀਗ੍ਰੇਸ਼ਨ ਪਾਇਲਟ ਨੂੰ ਘਟਾਏ ਗਏ ਕੋਟੇ ਦੇ ਕਾਰਨ ਪਾਇਲਟ ਦੀ ਸ਼ੁਰੂਆਤ ਵਿੱਚ ਦੇਰੀ ਹੋ ਰਹੀ ਹੈ। ਆਰਥਿਕ ਪਾਇਲਟਾਂ ਦੇ ਸਾਲਾਨਾ ਟੀਚਾ 14,750 ਤੋਂ ਘਟਾ ਕੇ 10,920 ਹੋ ਗਿਆ ਹੈ, ਜੇ ਪ੍ਰੋਗਰਾਮਾਂ ਦੇ ਲਾਗੂ ਕਰਨ ਦਾ ਸਮਾਂ ਸੀਮਾ ਪ੍ਰਭਾਵਿਤ ਕਰ ਸਕਦਾ ਹੈ। ਤੇ ਉੱਥੇ ਹੀ ਹਾਲਾਂਕਿ ਪ੍ਰੋਗਰਾਮ ਦੇ ਪੂਰੇ ਵੇਰਵੇ, ਯੋਗਤਾ ਮਾਪਦੰਡ ਅਜੇ ਜਾਰੀ ਨਹੀਂ ਕੀਤੇ ਗਏ, ਪਰ ਬਿਨੈਕਾਰ IRCC ਤੋਂ ਅਪਡੇਟ ਲੈ ਸਕਦਾ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।